ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਬਾਬਲ ਤੇ ਬੋਲੀਆਂ। ਅੱਜ ਆਪਾਂ ਲੈ ਕੇ ਆਏ ਹਾਂ ਬੋਲੀਆਂ ਤੇ ਅੱਜ ਆਪਾਂ ਬਾਬਲ ਦੀਆਂ ਬੋਲੀਆਂ ਲੈ ਕੇ ਆਏ ਹਾਂ। ਬਹੁਤ ਜੇ ਵਧੀਆ ਲੱਗੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਛਾਪੇ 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 ਵੇ ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ ਵੇ ਡੰਡੀ ਝੁਮਕੀ ਪਾ ਦੇ ਬਾਬਲਾ, ਕੋਈ ਆਖੇ ਨਾ ਗਰੀਬ ਤੇਰੇ ਮਾਪੇ ਵੇ ਡੰਡੀ ਝੁਮਕੀ ਪਾ ਦੇ ਬਾਬਲਾ। ਬਹੁਤ ਸੋਹਣੀ ਬੋਲੀ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੀ ਵਧੀਆ ਲੱਗੀ। ਬਾਬਲ ਮੇਰੇ ਵਰ ਸਹੇੜਿਆ, ਬਾਬਲ ਮੇਰੇ ਵਰ ਸਹੇੜਿਆ, ਵਰ ਸਹੇੜਿਆ ਕਾਲਾ, ਨੀ ਆਉਣ ਸਹੇਲੀਆਂ ਦੇਵਣ ਤਾਨੇ, ਨੀ ਆਉਣ ਸਹੇਲੀਆਂ ਦੇਵਣ ਤਾਨੇ, ਇਹ ਤੇਰਾ ਘਰਵਾਲਾ, ਨੀ ਡਰਦੀ ਮਾਰੀ ਕੁਝ ਨਾ ਬੋਲਾਂ, ਨੀ ਡਰਦੀ ਮਾਰੀ ਕੁਝ ਨਾ ਬੋਲਾਂ, ਜਿਸਮ ਸੜ ਗਿਆ ਸਾਰਾ ਉਮਰ ਲੰਘਾ ਲਊਂਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ, ਕਰਕੇ ਕਾਲਾ ਮਾਲਾ ਉਮਰ ਲੰਘਾ ਲੂੰਗੀ। ਇਹ ਵੀ ਬੋਲੀ ਸੋਹਣੀ ਆ। ਧੀਏ ਰੰਗ ਦਾ ਮਾਣ ਨਾ ਕਰੀਏ ਨੀ ਮੁੱਲ ਪੈਂਦੇ ਅਕਲਾਂ ਦੇ, ਧੀਏ ਰੰਗ ਦਾ ਮਾਣ ਨਾ ਕਰੀਏ ਮੁੱਲ ਪੈਂਦੇ ਅਕਲਾਂ ਦੇ, ਧੀਏ ਰੰਗ ਦਾ ਮਾਣ ਨਾ ਕਰੀਏ ਮੁੱਲ ਪੈਂਦੇ ਅਕਲਾਂ ਦੇ। ਆਲੇ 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 ਨੀ ਧੀਏ ਕਿਤੇ ਨਿੰਦ ਨਾ ਦਈਂ, ਪੁੱਤ ਵੱਡਿਆਂ ਘਰਾਂ ਦੇ ਕਾਲੇ, ਨੀ ਧੀਏ ਕਿਤੇ ਨਿੰਦ ਨਾ ਦੇਈਂ, ਪੁੱਤ ਵੱਡਿਆਂ ਘਰਾਂ ਦੇ ਕਾਲੇ, ਧੀਏ ਕਿਤੇ ਨਿੰਦ ਨਾ ਦਈਂ। ਬਾਬਲ ਮੇਰੇ ਵਰ ਟੋਲਿਆ, ਬਾਬਲ ਮੇਰੇ ਵਰ ਟੋਲਿਆ, ਵਰ ਟੋਲਿਆ ਨਿਆਣਾ, ਨੀ ਅੰਦਰ ਵੜਦਾ ਬੁਸ ਬੁਸ ਕਰਦਾ, ਨੀ ਅੰਦਰ ਵੜਦਾ ਬੁਸ ਬੁਸ ਕਰਦਾ, ਫੁੱਲੀਆਂ ਦੇ ਵਰਜਾਵਾਂ, ਨੀ ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ, ਨੀ ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ, ਨੀ ਇਸ ਜਵਾਨੀ ਨੂੰ। ਨੌਕਰ ਦੇ ਨਾ ਦਈਂ ਵੇ ਬਾਬਲਾ, ਨੌਕਰ ਦੇ ਦਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ, ਨੌਕਰ ਪੁੱਤ ਤਾਂ ਘਰ ਨੀ ਰਹਿੰਦੇ, ਨੌਕਰ ਪੁੱਤ ਤਾਂ ਘਰ ਨੀ ਰਹਿੰਦੇ, ਵਿੱਚ ਪਰਦੇਸੀ ਡੇਰੇ, ਨੀ ਤੈਨੂੰ ਵਰਜ ਰਹੀ ਦੇਈਂ ਨਾ ਬਾਬਲਾ ਫੇਰੇ, ਤੈਨੂੰ ਵਰਜ ਰਹੀ ਦੇਈਂ ਨਾ ਬਾਬਲਾ ਫੇਰੇ, ਤੈਨੂੰ ਵਰਜ ਰਹੀ। ਪਾਵੇ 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 ਵੇ ਦੂਰ ਨਾ ਵੇ ਆਈ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ, ਦੂਰ ਨਾ ਵੇ ਆਈ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ, ਦੂਰ ਨਾ ਵੇ ਆਈ ਬਾਬਲਾ। ਸੁੰਨੀ ਕੁੜੀਏ ਮਛਲੀ ਵਾਲੀਏ, ਸੁੰਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾਲ ਛਕਾਈਏ, ਨੀ ਭਰੀ ਕਚਹਿਰੀ ਬਾਬਲ ਬੈਠਾ, ਭਰੀ ਕਚਹਿਰੀ ਬਾਬਲ ਬੈਠਾ, ਨੀਵੀਂ ਪਾ ਲੰਘ ਜਾਈਏ, ਨੀ ਬਾਬਲ ਧਰਮੀ ਦੀ ਪੱਗ ਨੂੰ ਦਾਗ ਨਾ ਲਾਈਏ, ਬਾਬਲ ਧਰਮੀ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ।
ਮਾਲਵੇ ਦੇਸ ਨਾ ਦੇਈਂ ਮੇਰੇ ਬਾਬਲਾ, ਮਾਲਵੇ ਦੇਸ ਨਾ ਦੇਈਂ ਮੇਰੇ ਬਾਬਲਾ, ਉੱਥੇ ਛੋਲਿਆਂ ਦੀ ਬਿਆਈ ਵੇ, ਧੀ ਤੇਰੀ ਮੁਰਝਾ ਜਾਊ ਤਿਹਾਈ ਵੇ, ਧੀ ਤੇਰੀ ਮਰ ਜੂਗੀ ਤਿਹਾਈ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ। ਖੇੜੇ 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 ਵੇ ਨੇੜੇ ਜਿਹਾ ਵਿਆਹੀਂ ਬਾਬਲਾ, ਵੇ ਨੇੜੇ ਜਿਹਾ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਕੜਮ ਤੇਰੇ ਵਿਹੜੇ। ਨੇੜੇ ਜਿਹਾ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਕੜਮ ਵਿਹੜੇ ਤੇਰੇ। ਤਾਈਆਂ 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 ਨੀ ਅੱਜ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ ਨੀ, ਅੱਜ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ। ਤਾਈਆਂ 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 ਨੀ ਅੱਜ ਘਰ ਬਾਬਲ ਦੇ ਧੀਆਂ ਮੇਲਣਾਂ ਆਈਆਂ ਨੀ, ਅੱਜ ਘਰ ਬਾਬਲ ਦੇ ਧੀਆਂ ਮੇਲਣਾਂ ਆਈਆਂ ਨੀ, ਅੱਜ ਘਰ ਬਾਬਲ ਦੇ। ਨੀ ਇੱਕ ਹਰਾ ਪਾਉਣਾ, ਇੱਕ ਖੱਟਾ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਨੀ ਹਰੀ ਪੋਚੀ ਨੀ ਖੱਟੀ ਪੋਚੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ। ਧੰਨਵਾਦ ਜੀ। ਤੁਹਾਨੂੰ ਬੋਲੀਆਂ ਕਿਵੇਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਵਿੱਚੋਂ ਤੁਹਾਨੂੰ ਦੀ ਬੋਲੀ ਕਿਹੜੀ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਲੱਗੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।